ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਇਆ ਹੈ ਮੂਲੀ ਗਾਜਰ ਦਾ ਅਚਾਰ ਹਰੀ ਮਿਰਚ ਦਾ, ਤੇ ਇਹ ਬਹੁਤ ਜਲਦੀ ਬਣ ਜਾਂਦਾ ਤੇ ਬਹੁਤ ਟੇਸਟੀ ਬਣਦਾ ਹੈ। ਤਾਂ ਆਪਾਂ ਤੁਹਾਨੂੰ ਹੁਣ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦਾ ਹੈ। ਮੂਲੀ, ਗਾਜਰ ਤੇ ਇਹ ਹਰੀ ਮਿਰਚ ਦਾ ਅਚਾਰ ਬਣਾਉਣ ਲਈ ਜੀ ਆਪਾਂ ਇੱਕ ਵੱਡੀ ਮੂਲੀ ਲਈ ਏ ਤੇ ਦੋ ਆਪਾਂ ਗਾਜਰਾਂ ਲਈਆਂ ਸੀ ਮੀਡੀਅਮ ਸਾਈਜ਼ ਦੀਆਂ। ਤੇ ਆਪਾਂ ਇਹਨਾਂ ਨੂੰ, ਮੂਲੀਆਂ ਨੂੰ, ਗਾਜਰਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ, ਧੋ ਕੇ ਤੇ ਇਹਨਾਂ ਦਾ ਪਾਣੀ ਜਿਹਾ ਥੋੜ੍ਹਾ ਜਿਹਾ ਸੁਕਾ ਲਿਆ। ਤੇ ਇਹ ਉੱਪਰ ਜਿਹੜੀਆਂ ਨੇ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ ਲਈਆਂ, ਉਹ ਆਪਾਂ ਕੱਟ ਲਈਆਂ ਨੇ ਜੀ। ਇਹ ਲਏ ਨੇ ਜੀ ਆਪਾਂ ਅਚਾਰ ਦੇ ਵਿੱਚ ਮਸਾਲੇ ਪਾਉਣ ਲਈ ਜੀ। ਇਹ ਲਿਆ ਜੀ ਆਪਾਂ ਜੀਰਾ, ਅੱਗੇ ਥੋੜ੍ਹਾ ਜਿਹਾ ਸੁੱਕਾ ਧਨੀਆ, ਅੱਗੇ ਲਈ ਜੀ ਕਲੌਂਜੀ ਥੋੜ੍ਹੀ ਜਿਹੀ, ਅੱਗੇ ਮੇਥੀ ਦਾਣਾ, ਇਹ ਲਈ ਜੀ ਆਪਾਂ ਰਾਈ ਜਿਹੜੀ ਕਾਲੀ ਸਰੋਂ ਹੁੰਦੀ ਏ ਉਹ ਅਚਾਰ ਵਾਲੀ, ਇਹ ਲਈ ਜੀ ਆਪਾਂ ਸੌਂਫ, ਇਹ ਥੋੜ੍ਹੀ ਜਿਹੀ ਲਈ ਜੀ ਆਪਾਂ ਅਜਵਾਇਣ। ਤੇ ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਮਸਾਲਾ ਵੀ ਤੁਹਾਨੂੰ ਪਸੰਦ ਨਹੀਂ ਹੈਗਾ, ਤੁਸੀਂ ਉਹ ਸਕਿੱਪ ਵੀ ਕਰ ਸਕਦੇ ਹੋ। ਇਹ ਵਾਲੇ ਮਸਾਲਿਆਂ ਨੂੰ ਜੀ ਆਪਾਂ ਹਲਕਾ ਜਿਹਾ ਤਵੇ ਤੇ ਜਾਂ ਫਰਾਈ ਪੈਨ ਦੇ ਵਿੱਚ ਐਦਾਂ ਸੁੱਕਾ ਹੀ ਰੋਸਟ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ। ਹੁਣ ਜੀ ਜਿਹੜੇ ਸਾਰੇ ਮਸਾਲੇ ਨੇ, ਆਪਾਂ ਗੈਸ ਔਨ ਕਰਕੇ ਫਰਾਈ ਪੈਨ ਰੱਖਿਆ ਤੇ ਇਹ ਮਸਾਲੇ ਸਾਰੇ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਵੀ ਤਾਂ ਕਿ ਜਿਹੜੀ ਜਿੱਦਾਂ ਇਹਨਾਂ ਦੀ ਨਮੀ ਜਿਹੀ ਖਤਮ ਹੋ ਜੇ, ਤੇ ਆਪਾਂ ਇਹਨਾਂ ਨੂੰ ਸਲੋ ਗੈਸ ਤੇ ਬਸ ਇੱਕ ਅੱਧਾ ਮਿੰਟ ਇਹਨਾਂ ਨੂੰ ਆਪਾਂ ਐਵੇਂ ਰੋਸਟ ਕਰ ਲਾਂਗੇ। ਤੇ ਫਿਰ ਆਪਾਂ ਇਹਨਾਂ ਨੂੰ ਜੀ ਜਾਂ ਤੁਸੀਂ ਐਦਾਂ ਹਮਾਮ ਦਸਤੇ ਵਿੱਚ ਜਾਂ ਫਿਰ ਮਿਕਸੀ ਵਿੱਚ ਦਰਦਰਾ ਜਿਹਾ ਪੀਸਾਂਗੇ। ਤੇ ਜਿਹੜੀ ਕਲੌਂਜੀ ਹੈ, ਕਲੌਂਜੀ ਤੁਸੀਂ ਐਦਾਂ ਵੀ ਪਾ ਸਕਦੇ ਹੋ, ਉਹਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ, ਪਰ ਆਪਾਂ ਇਹਦੇ ਵਿੱਚ ਹੀ ਪਾਤੀ। ਸਲੋ ਗੈਸ ਤੇ ਤੇ ਇਹਨੂੰ ਆਪਾਂ ਰੋਸਟ ਕਰ ਲਿਆ ਜੀ। ਬਸ ਆਪਾਂ ਇੰਨਾ ਕੁ ਰੋਸਟ ਕਰਾਂਗੇ, ਬਸ 1-1.5 ਮਿੰਟ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਇਹਨੂੰ ਆਪਾਂ ਪੀਸ ਲਾਂਗੇ। ਤੇ ਇਹ ਜੀ ਆਪਾਂ ਹੁਣ ਫਰਾਈ ਪੈਨ ਰੱਖਿਆ ਹੈ ਗੈਸ ਉੱਪਰ, ਗੈਸ ਔਨ ਕਰਕੇ, ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਪਾਵਾਂਗੇ ਜੀ ਤੇਲ, ਮਤਲਬ ਅੱਧੀ ਕੁ ਕੜਛੀ, ਜਿੱਦਾਂ ਆਪਣੇ ਥੋੜ੍ਹਾ ਜਿਹਾ ਅਚਾਰ ਏ, ਪੌਣੀ ਕੁ ਕੜਛੀ ਆਪਾਂ ਤੇਲ ਪਾਵਾਂਗੇ ਸਰੋਂ ਦਾ। ਤੇ ਇਹ ਤੇਲ ਨੂੰ ਜੀ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇ ਇਹ ਦੇਖੋ ਜੀ, ਇਹ ਆਪਾਂ ਐਦਾਂ ਆਪਣਾ ਜਿਹੜਾ ਮਸਾਲਾ ਦਰਦਰਾ ਜਿਹਾ ਪੀਸ ਲਿਆ ਏ। ਤੇ ਹੁਣ ਜੀ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਨਮਕ। ਤੇ ਇਹ ਜੀ ਆਪਾਂ ਇੱਕ ਛੋਟਾ ਚਮਚ ਇਹ ਨਮਕ ਪਾਇਆ ਏ, ਜਿਹੜਾ ਆਪਣਾ ਸਿੰਪਲ ਸਬਜ਼ੀ 'ਚ ਨਮਕ ਪਾਉਂਦੇ ਆ। ਇਹ ਪਾਈ ਜੀ ਆਪਾਂ ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਕਲਰ ਬਹੁਤ ਸੋਹਣਾ ਹੋ ਜਾਏਗਾ ਅਚਾਰ ਦਾ। ਤੇ ਇਹ ਜੀ ਆਪਾਂ ਅੱਧਾ ਕੁ ਚਮਚ, ਅੱਧੇ ਚਮਚ ਤੋਂ ਵੀ ਘੱਟ ਪਾਈ ਹੈ ਜੀ ਹਲਦੀ, ਕਿਉਂਕਿ ਜਿਹੜੇ ਆਪਾਂ ਅਚਾਰ ਬਣਾਉਂਦੇ ਹਾਂ ਉਹਦੇ ਵਿੱਚ ਨਮਕ ਥੋੜ੍ਹਾ ਜ਼ਿਆਦਾ ਹੀ ਵਧੀਆ ਲੱਗਦਾ ਏ। ਇਹ ਥੋੜ੍ਹਾ ਜਿਹਾ ਪਾਇਆ ਜੀ ਆਪਾਂ ਕਾਲਾ ਨਮਕ। ਤੇ ਜੇ ਤੁਸੀਂ ਇਕੱਲਾ ਜਿੱਦਾਂ ਸਿੰਪਲ ਨਮਕ ਜੇ ਉਹ ਹੀ ਪਾਉਣਾ ਹੈ ਤੇ ਉਹ ਹੀ ਪਾ ਸਕਦੇ ਹੋ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਤੇਲ ਨੂੰ। ਇਹ ਆਪਾਂ ਸਰੋਂ ਦਾ ਤੇਲ ਲਿਆ ਕਿਉਂਕਿ ਅਚਾਰ ਨੇ ਜਿਹੜੇ ਉਹ ਸਰੋਂ ਦੇ ਤੇਲ ਵਿੱਚ ਹੀ ਵਧੀਆ ਬਣਦੇ ਨੇ। ਇਹ ਦੇਖੋ ਜੀ, ਆਪਾਂ ਤੇਲ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਿਆ ਏ। ਤੇ ਹੁਣ ਜੀ ਜਿਹੜੀ ਆਪਾਂ ਗਾਜਰ ਤੇ ਮੂਲੀ ਤੇ ਹਰੀ ਮਿਰਚ ਰੱਖੀ ਸੀਗੀ, ਉਹ ਪਾਵਾਂਗੇ ਇਹਦੇ ਵਿੱਚ।
ਇਹ ਦੇਖੋ ਜੀ, ਹੁਣ ਆਪਾਂ ਜੀ ਇਹਨੂੰ ਤੇਜ਼ ਗੈਸ ਤੇ ਆਪਾਂ 3 ਤੋਂ 4 ਮਿੰਟ ਇਹਨਾਂ ਨੂੰ ਪਕਾ ਲਾਂਗੇ। ਆਪਾਂ ਤੇਜ਼ ਗੈਸ ਤੇ ਹੀ ਪਕਾਵਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਜਿਹੜਾ ਇਹਨਾਂ 'ਚ ਪਾਣੀ ਹੈ, ਉਹ ਵਾਲਾ ਸੁੱਕ ਜੇ। ਦੇਖੋ ਜੀ, ਆਪਾਂ ਨੂੰ 2 ਤੋਂ 3 ਮਿੰਟ ਹੋ ਗਏ ਨੇ, ਆਪਾਂ ਏਦਾਂ ਇਹਨੂੰ ਤੇਜ਼ ਗੈਸ ਤੇ ਪਕਾ ਲਿਆ ਏ ਜੀ। ਤੇ ਹੁਣ ਆਪਾਂ ਗੈਸ ਨੂੰ ਬਿਲਕੁਲ ਸਲੋ ਕਰ ਦਾਂਗੇ, ਸਿਮ ਤੇ। ਤੇ ਹੁਣ ਜੀ ਜਿਹੜੇ ਆਪਾਂ ਮਸਾਲੇ ਰੱਖੇ ਸੀ, ਇਹ ਦੇਖੋ ਜੀ, ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਇਹ ਮਸਾਲੇ ਪਾ ਕੇ ਆਪਾਂ ਇਹਨੂੰ ਸਲੋ ਗੈਸ ਤੇ ਹੀ 1 ਤੋਂ 1.5 ਮਿੰਟ ਹੋਰ ਪਕਾ ਲਾਂਗੇ ਤਾਂ ਕਿ ਜਿਹੜੇ ਮਸਾਲੇ ਨੇ ਆਪਣੇ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਹ ਦੇਖੋ ਜੀ ਏਦਾਂ। ਤੇ ਗੈਸ ਨੂੰ ਤੁਸੀਂ ਸਲੋ ਹੀ ਰੱਖਣਾ, ਬਿਲਕੁਲ ਸਿਮ ਤੇ, ਨਹੀਂ ਤੇ ਜਿਹੜਾ ਮਸਾਲੇ ਨੇ ਉਹ ਆਪਣੇ ਸੜ ਜਾਣਗੇ, ਫਿਰ ਏਦਾਂ ਅਚਾਰ ਦੇ ਵਿੱਚ ਜਿਹੜਾ ਕੜਵਾਪਨ ਆ ਜਾਂਦਾ ਹੈ। ਇਹ ਦੇਖੋ ਜੀ, ਇਹ ਬਹੁਤ ਹੀ ਜਲਦੀ ਬਣ ਜਾਂਦਾ ਹੈ ਅਚਾਰ ਇਹ ਵਾਲਾ। ਇਹ ਤੁਸੀਂ ਏਦਾਂ ਬਣਾ ਸਕਦੇ ਹੋ। ਤੇ ਬਸ ਆਪਾਂ ਜੀ 1 ਤੋਂ 1.5 ਮਿੰਟ ਇਹਨੂੰ ਹੋਰ ਪਕਾਵਾਂਗੇ। ਆਪਾਂ ਸਲੋ ਗੈਸ ਤੇ 1 ਮਿੰਟ ਇਹਨੂੰ ਪਕਾ ਲਿਆ ਏ ਤੇ ਇਹ ਆਪਣਾ ਅਚਾਰ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ ਜੀ। ਤੇ ਆਪਾਂ ਕਿਉਂਕਿ ਜ਼ਿਆਦਾ ਨਹੀਂ ਪਕਾਣਾ ਹੈਗਾ ਇਹਨਾਂ ਨੂੰ, ਕਿਉਂਕਿ ਇਹਦੇ ਵਿੱਚ ਜਿਹੜਾ ਅਚਾਰ ਹੈ ਆਪਣਾ ਮੂਲੀ ਗਾਜਰ ਹੈ, ਕਰੰਚੀਪਨ ਰਹਿਣਾ ਚਾਹੀਦਾ, ਆਪਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਣਾ। ਤੇ ਇਸ ਲਈ ਜੀ ਇਹ ਦੇਖੋ ਜੀ, ਅਚਾਰ ਦੀ ਖੁਸ਼ਬੂ ਮਸਾਲਿਆਂ ਦੀ ਬਹੁਤ ਵਧੀਆ ਆ ਰਹੀ ਹੈ। ਤੇ ਇਹ ਆਪਣਾ ਅਚਾਰ ਬਣ ਕੇ ਤਿਆਰ ਹੈ ਜੀ। ਗੈਸ ਨੂੰ ਆਪਾਂ ਆਫ ਕਰ ਦਾਂਗੇ ਜੀ। ਤੇ ਇਹਨੂੰ ਹੁਣ ਆਪਾਂ ਅਚਾਰ ਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ ਜੀ। ਇਹ ਦੇਖੋ ਜੀ, ਇਹ ਆਪਣਾ ਅਚਾਰ ਹੈ ਜਿਹੜਾ ਇਹ ਠੰਡਾ ਹੋ ਗਿਆ ਏ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਿਰਕਾ, ਵਿਨੇਗਰ ਹੁੰਦਾ ਏ ਜਿਹੜਾ, ਉਹ 1 ਚਮਚ ਆਪਾਂ ਉਹ ਪਾਵਾਂਗੇ। ਤੁਸੀਂ ਉਹਦੀ ਜਗ੍ਹਾ ਤੇ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਤੇ ਕਿਉਂਕਿ ਇਹ ਵਿਨੇਗਰ ਪਾਉਣ ਨਾਲ ਇਹ ਅਚਾਰ ਜਲਦੀ ਖਰਾਬ ਨਹੀਂ ਹੁੰਦਾ ਤੇ ਇੱਕ ਇਹਦੇ ਵਿੱਚ ਥੋੜ੍ਹਾ ਜਿਹਾ ਖੱਟਾਪਨ ਆਏਗਾ ਤੇ ਉਹ ਅਚਾਰ ਬਹੁਤ ਹੀ ਟੇਸਟੀ ਲੱਗੇਗਾ। ਇਹ ਦੇਖੋ ਜੀ, ਇਹ ਆਪਾਂ 1 ਚਮਚ ਇਹਦੇ ਵਿੱਚ ਪਾਤਾ ਹੈ ਜੀ ਸਿਰਕਾ ਤੇ ਇਹਨੂੰ ਆਪਾਂ ਕਰ ਦਾਂਗੇ ਜੀ ਮਿਕਸ। ਇਹ ਦੇਖੋ ਜੀ, ਜਿਹੜਾ ਇਹ ਆਪਣਾ ਅਚਾਰ ਹੈ ਜੀ, ਇਹ ਬਿਲਕੁਲ ਤਿਆਰ ਹੈ ਜੀ ਸਰਵ ਕਰਨ ਲਈ। ਦੇਖੋ ਜੀ, ਇਹ ਸਾਡਾ ਤਿੱਖਾ ਤੇ ਚਟਪਟਾ ਜਿਹਾ ਅਚਾਰ ਬਣ ਕੇ ਬਹੁਤ ਜਲਦੀ ਤਿਆਰ ਹੈ ਜੀ। ਤੇ ਇਹਨੂੰ ਤੁਸੀਂ ਰੋਟੀ ਨਾਲ, ਪਰੌਂਠੇ ਨਾਲ, ਕਿਸੇ ਚੀਜ਼ ਨਾਲ ਵੀ ਖਾ ਸਕਦੇ ਹੋ। ਬਹੁਤ ਟੇਸਟੀ ਬਣਦਾ ਤੇ ਬਹੁਤ ਜਲਦੀ ਬਣ ਜਾਂਦਾ ਹੈ। ਤੁਸੀਂ ਪਲਾਸਟਿਕ ਦੇ ਡੱਬੇ ਜਾਂ ਕੱਚ ਦੇ ਮਰਤਬਾਨ ਦੇ ਵਿੱਚ ਪਾ ਕੇ ਤੇ ਇਹਨੂੰ ਤੁਸੀਂ ਏਅਰ ਕੰਟੇਨਰ ਦੇ ਵਿੱਚ ਪਾ ਕੇ ਰੱਖ ਸਕਦੇ ਹੋ ਜੀ। ਤੇ ਜੇ ਕੱਚ ਦੇ ਮਰਤਬਾਨ ਵਿੱਚ ਪਾ ਕੇ ਰੱਖੋਗੇ ਤੇ ਜ਼ਿਆਦਾ ਵਧੀਆ ਹੈ, ਕਿਉਂਕਿ ਅਚਾਰ ਜਲਦੀ ਖਰਾਬ ਨਹੀਂ ਹੁੰਦਾ ਉਹਦੇ ਵਿੱਚ। ਤੇ ਇਹਨੂੰ ਤੁਸੀਂ ਇੱਦਾਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਜੇ ਤੇ ਤੁਸੀਂ, ਆਪਾਂ ਇਹਨੂੰ ਥੋੜ੍ਹੀ ਦੇਰ ਰੱਖਣਾ ਹੈ, ਜੇ ਤੁਸੀਂ ਵਿਨੇਗਰ ਨਹੀਂ ਵੀ ਪਾਣਾ ਚਾਹੁੰਦੇ ਤੇ ਤੁਸੀਂ ਇੱਦਾਂ ਹੀ ਇਹਨੂੰ ਖਾ ਸਕਦੇ ਹੋ ਜੇ ਥੋੜ੍ਹਾ ਬਣਾ ਰਹੇ ਹੋ। ਤੇ ਜੇ ਤੁਸੀਂ ਜ਼ਿਆਦਾ ਬਣਾ ਰਹੇ ਹੋ, ਸਟੋਰ ਕਰਨਾ ਹੈ, ਤੇ ਫਿਰ ਜਿੱਦਾਂ ਕਿ ਆਪਣਾ ਜਿਹੜਾ ਅਚਾਰ ਹੈ ਉਹ ਤੇਲ ਦੇ ਵਿੱਚ ਡੁੱਬਾ ਹੋਣਾ ਚਾਹੀਦਾ। ਤੁਸੀਂ ਜਿਹੜਾ ਤੇਲ ਗਰਮ ਕਰਕੇ ਇਹਦੇ ਵਿੱਚ ਹੋਰ ਪਾ ਸਕਦੇ ਹੋ। ਜੇ ਤੁਸੀਂ ਕੱਚੇ ਤੇਲ 'ਚ ਬਣਾਉਣਾ ਤੇ ਕੱਚਾ ਤੇਲ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਇਹਦੇ ਵਿੱਚ ਤੁਸੀਂ ਸਿਰਕਾ ਪਾ ਦਿਓ। ਤੇ ਜਿੱਦਾਂ ਜ਼ਿਆਦਾ ਬਣਾਉਣਾ ਹੈ ਤੇ ਜਿੱਦਾਂ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਲਏ ਨੇ, ਤੁਸੀਂ ਉਹਨਾਂ ਨੂੰ ਜ਼ਿਆਦਾ ਮਾਤਰਾ 'ਚ ਲੈ ਕੇ ਤੇ ਅਚਾਰ ਬਣਾ ਸਕਦੇ ਹੋ ਜੀ। ਤੇ ਬਹੁਤ ਟੇਸਟੀ ਤੇ ਬਹੁਤ ਵਧੀਆ ਅਚਾਰ, ਜਲਦੀ ਬਣਨ ਵਾਲਾ ਅਚਾਰ ਏ। ਇਹਨੂੰ ਤੁਸੀਂ ਖਾਓ ਤੇ ਇੰਜੋਏ ਕਰੋ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।